ਅਕਾਲ ਜੀ, ਤੁਹਾਡਾ Lovepreet sukhanad dairy farm channel ਤੇ ਸਵਾਗਤ ਆ। ਅੱਜ ਦੀ ਵੀਡੀਓ ਆਪਾਂ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਸ਼ਹਿਰ ਭਗਤਾ ਭਾਈ ਕਾ ਤੇ ਬਰਗਾੜੀ ਆ ਤੇ ਇੱਕ ਪਾਸੇ ਬਾਜਾਖਾਨਾ। ਮੋਗਾ ਆਪਾਂ ਨੂੰ 40 ਕਿਲੋਮੀਟਰ ਪੈਂਦਾ, ਬਰਨਾਲਾ 55 ਪੈਂਦਾ। ਅੱਜ ਦੀ ਵੀਡੀਓ 'ਚ ਆਪਾਂ ਦੋ ਪਹਿਲਣਾਂ ਵੱਛੀਆਂ ਲੈ ਕੇ ਆਏ ਆ। ਇੱਕ ਵੱਛੀ ਆ ਬਈ ਦੋ ਦੰਦ, ਦੂਜੀ ਚੌਕ ਦੇ ਦੰਦ ਚੱਕਦੀ ਆ। ਸਾਰੀਆਂ ਦੀ ਡਿਟੇਲ ਆਪਾਂ ਤੁਹਾਨੂੰ ਹੁਣ ਵੀਡੀਓ ਦੇ ਵਿੱਚ ਦੇਵਾਂਗੇ ਤੇ ਨਾਲੇ ਤੋਰ ਤੂਰ ਕੇ ਵਿਖਾਵਾਂਗੇ। ਜਿਹੜੀ ਆਹ ਵੈੜ ਆ ਬਈ, ਇਹ ਪਹਿਲਾ ਸੂਆ, ਮੂੰਹੋਂ ਦੋ ਦੰਦ ਆ ਤੇ ਇਹਦਾ ਸੂਣ 'ਚ ਬਈ ਇੱਕ ਹਫ਼ਤਾ ਪਿਆ ਬਾਕੀ। ਦੁੱਧ ਇਹ ਵੈੜ 18 ਤੋਂ 20 ਲੀਟਰ ਦੇਊਗੀ ਬਈ। ਐਵੇਂ ਮੈਂ ਕਹਿੰਦਾ 25 ਲੀਟਰ ਦੇਊਗੀ ਹਨਾ, 26 ਦੇਊ, ਉਹਦਾ ਕੋਈ ਫਾਇਦਾ ਨਹੀਂ। ਜਿੰਨਾ ਕੁ ਦੁੱਧ ਦੇਣਾ ਓਨਾ ਕੁ ਦੱਸਾਂਗੇ। ਬਾਕੀ ਲੇਵੇ ਲੂਵੇ ਦੀ, ਥਣਾਂ ਥੁਣਾ ਦਾ ਗੈਪ ਦੇਖੋ ਦੋਸਤੋ ਕਿੰਨਾ ਬਈ, ਬਹੁਤ ਸੋਹਣਾ ਲੇਵਾ ਵੱਛੀ ਦਾ, ਜਮਾਂ ਕੰਪੈਕਟ ਅਡਰ ਜਿਹਨੂੰ ਕਹਿੰਦੇ ਆ ਉਹ ਆ। ਬਾਕੀ ਪਲੀ ਪੁਲੀ ਬਹੁਤ ਆ ਵੱਛੀ ਬਈ, ਫਾਰਮ 'ਚ ਖੁੱਲੀ ਫਿਰਦੀ ਆਈ ਆ, ਥੋੜੀ ਧੱਕਾ ਨਸੀਬ ਦਾ ਕਰੂਗੀ ਕਿਉਂਕਿ ਉੱਥੇ ਰੱਸਾ ਰੁੱਸਾ ਨਹੀਂ ਪਾਉਂਦੇ। ਤੋਰ ਬਈ ਇਹਨੂੰ, ਖੋਲ ਕੇ ਤੋਰ ਕੇ ਦਿਖਾ ਇੱਧਰ ਨੂੰ, ਐ ਲੰਬੀ ਤੋਰ ਦੇ। ਆ ਜਵਾਕ ਜੇ ਤੋਂ ਦੰਦ ਨਹੀਂ ਦਿਖਾਏ ਜਾਣੇ ਬਈ, ਤੇ ਨਹੀਂ ਤੁਹਾਨੂੰ ਆਪਾਂ ਮੂੰਹ ਵੱਟ ਕੇ ਵੀ ਦਿਖਾ ਦਿੰਦੇ। ਮੂੰਹੋਂ ਜੇ ਆਪਾਂ ਦੋਂਦੀ ਆਖਿਆ ਬਈ, ਦੋਂਦੀ ਨਿਕਲੂਗੀ ਵੱਛੀ, ਐ ਨਹੀਂ ਬਈ ਆਖਿਆ ਦੋਂਦੀ ਦੇ ਦੰਦਾਂ 'ਚ ਜਵਾਨ ਨਿਕਲੂਗੀ, ਉਹ ਗੱਲ ਨਹੀਂ। ਬਾਕੀ ਤੁਸੀਂ ਵੱਛੀ ਦਾ ਬਈ ਪੈਰਾਂ ਪੂਰਾਂ ਦਾ ਸਾਈਜ਼ ਚੈੱਕ ਕਰੋ ਹਨਾ, ਜਮਾਂ ਐ ਗੋਲ ਪੈਰ, ਐ ਨਹੀਂ ਬਈ ਲੱਤਾਂ ਤੋਂ ਝੂਲੇ ਜੇ ਮਾਰੀ ਜਾਊ, ਐ ਚੌੜੀ ਹੋ ਹੋ ਤੁਰਦੀ ਆ। ਇੱਕ ਗੇੜਾ ਹੋਰ ਕਢਾ ਦੇ ਬਈ। ਬਾਕੀ ਤੁਹਾਨੂੰ ਤੋਰਾ ਤੂਰਾ ਇੱਕ ਵਾਰ ਮੰਨ ਲਓ ਫੇਰ ਚੈੱਕ ਕਰਾਉਣੇ ਆ ਮਿੱਤਰੋ। ਵੇਖੋ ਵੈੜ, ਬਾਕੀ ਬਈ ਯਾਰ ਪਲੀ ਪੁਲੀ ਬਹੁਤ ਆ ਵੱਛੀ, ਜਿੰਨੀ ਕਹਿੰਦਾ ਉੱਤੇ ਮੰਜਾ ਡਹਿਣ ਵਾਲੀ ਗੱਲ ਹੀ ਆ, ਬੰਦੇ ਦੀ ਸ਼ੌਂਕ ਨਾਲ ਸਾਂਭੀ ਵੀ ਆ। ਹਾਈਟ ਇਹਦੀ ਬਈ ਵੱਛੀ ਦੀ ਮੀਡੀਅਮ ਆ, ਠੀਕ ਆ, ਮੀਡੀਅਮ ਨਾਲੋਂ ਥੋੜੀ ਜਿਹੀ ਵੱਡੀ ਆ, ਐ ਨਹੀਂ ਬਾਹਲੀ ਵੱਡੀ ਬਈ ਤੁਸੀਂ ਆਖੋ ਯਾਰ ਵੀਡੀਓ ਤੇ ਵੱਡੀ ਲੱਗਦੀ ਸੀ ਹਨਾ। ਆਇਆ ਕਈ ਭਰਾ ਬਈ ਦੂਰੋਂ ਨੇੜੇ ਆਉਂਦੇ ਆ ਤਾਂ ਅਗਲੇ ਦੀ ਭਕਾਈ ਨਾ ਜਾਵੇ, ਤਾਂਹੀਓ ਆਪਣਾ ਦੱਸਣਾ ਫਰਜ਼ ਆ। ਤੇ ਇੱਕ ਆਪਣਾ ਬਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਨਾਲੇ ਸ਼ੇਅਰ ਕਰ ਦਿਓ ਲਿੰਕ ਗਾਂਹ ਦੀ ਗਾਂਹ ਲੋਕਾਂ ਨੂੰ ਭੇਜ ਦਿਓ, ਭੈਣਾਂ ਭਰਾਵਾਂ ਨੂੰ, ਤੇ ਤਾਂ ਜੋ ਅਗਲੇ ਨੂੰ ਪਤਾ ਲੱਗ ਜੇ ਹਨਾ ਬਈ ਇਹ ਆਪਾਂ ਨਵਾਂ ਚੈਨਲ ਬਣਾਇਆ ਗਾ, ਇਹ ਤੇ ਆਪਣੀਆਂ ਹੀ ਵੀਡੀਓ ਆਇਆ ਕਰਨੀਆਂ, ਹੋਰ ਨਹੀਂ ਕਿਸੇ ਦੀ ਆਉਣੀ। ਠੀਕ ਆ, ਐ ਨਹੀਂ ਆਪਾਂ ਕਿਤੇ ਨਾ ਬਣਾਈਏ, ਆਪਣੀ ਪਸ਼ੂ ਦੀ ਵੀਡੀਓ ਆਇਆ ਕਰੂ, ਆਪਣੀਆਂ ਵੱਛੀਆਂ ਹੋ ਗਈਆਂ, ਜਿਵੇਂ ਗਾਈਆਂ ਹੋ ਗਈਆਂ। ਕਈ ਵਾਰੀ ਅਗਲਾ ਕਹਿੰਦਾ ਹਨਾ ਬਈ ਐਂ ਟੱਪੂ ਟੱਪੂ ਜਿਹੇ ਕਾਸ ਤੋਂ ਕਰੀ ਜਾਂਦੀ। ਆਹ ਦੇਖੋ ਬਈ ਮੱਖੀਆਂ ਵੇਖੋ ਕਿੱਡੀਆਂ ਕਿੱਡੀਆਂ ਬੈਠੀਆਂ ਲੱਤਾਂ ਤੇ। ਖੇਤਾਂ 'ਚ ਆਪਣੇ ਘਰ ਕਰਕੇ ਇਸ ਵੇਲੇ ਨਾ ਮੱਖੀ ਹੋ ਜਾਂਦੀ ਆ ਬਈ, ਤਾਂਹੀਓ ਪਸ਼ੂ ਐਂ ਕਰਦਾ। ਤੇ 2 ਨੰਬਰ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਬਈ ਫੁੱਲ ਵੱਡੇ ਸਾਈਜ਼ ਦੀ ਵੱਛੀ। ਖੋਲ੍ਹੀਂ ਇਹਨੂੰ ਵੀ ਬਈ। ਤੇ ਇਹਦਾ ਬਈ ਐ ਜਮਾਂ ਐ ਲੱਤ ਲੁੱਤ ਦੇਖੋ, ਜਮਾਂ ਐ ਸਟਰੇਟ ਆ। ਮੂੰਹੋਂ ਚੌ ਦੇ ਦੰਦ ਵੱਛੀ ਚੱਕੀ ਜਾਂਦੀ ਆ ਬਈ, ਇਹ ਦੋਂਦੀ ਨਹੀਂ, ਇਹ ਚੌਗੀ ਆ ਵੱਛੀ। ਤੇ ਬਾਕੀ ਕੁਆਲਿਟੀ ਦੇਖੋ, ਬੋਦੀ ਵਾਲੀ ਵੱਛੀ ਜਿਹਨੂੰ ਕਹਿੰਦੇ ਆ ਬਈ। ਹਾਈਟ ਹੂਈਟ ਵੱਛੀ ਦੀ ਫੁੱਲ ਆ ਦੋਸਤੋ, ਐ ਨਹੀਂ ਮੀਡੀਅਮ ਹਾਈਟ ਨਹੀਂ ਬਈ, ਛੋਟੀ ਨਹੀਂ। ਬਾਕੀ ਤੁਸੀਂ ਹਾਈਟ ਆਪ ਹੀ ਚੈੱਕ ਕਰ ਸਕਦੇ ਆ ਕਿੱਡੀ ਕਾ, ਵੀਡੀਓ ਤੇ ਆਪ ਹੀ ਅੰਦਾਜ਼ਾ ਲਾ ਲਓ ਹਨਾ ਬਈ। ਇਹਦਾ ਵੱਛੀ ਆ ਬਈ ਸੂਣ ਚ ਅੱਜ ਸਹੀ 1 ਮਹੀਨਾ ਤੇ 7 ਦਿਨ ਪਏ ਆ ਬਈ। ਬਾਕੀ ਦੀ ਵੱਛੀ ਦੀ ਬੋਦੀ ਬੂਦੀ ਦੀ ਬਈ ਕੁਆਲਿਟੀ ਦੇਖੋ। ਚੱਲ ਪੁੱਤ ਓਏ, ਇਹ ਦੋਨੇ ਬਈ ਸੇਮ ਫਾਰਮ ਚੋਂ ਆਈਆਂ ਵੱਛੀਆਂ।
ਇਹ ਵੱਛੀ ਮੂੰਹੋਂ ਚੌਕ ਦੇ ਦੰਦ ਕੱਢਦੀ ਆ। ਬਾਕੀ ਤਾਂ ਤੋਂ ਬਾਈ ਸਿੱਧੀ ਸੁੱਧੀ ਦੇਖੋ ਵੱਛੀ ਆ, ਮਗਰੋਂ ਤੋਰਾ ਵੀ ਚੈੱਕ ਕਰਾਉਣੇ ਆ। ਇੱਧਰ ਨੂੰ ਲੰਮੀ ਤੋਰ ਦੇ ਬਾਈ। ਵੇਖ ਬਾਈ, ਤੋਰਾ ਤੂਰਾ ਵੇਖੋ ਬਾਈ ਵੱਛੀ ਦਾ। ਇਹ ਕਲਾਸ ਜਿਹਨੂੰ ਕਹਿੰਦੇ ਆ ਉਹ ਆ। ਬਾਕੀ ਹਾਈਟ ਹੁਈਟ ਹਨਾ, ਕੁਆਲਿਟੀ ਕੁਆਲਿਟੀ ਬਾਹਲਾ ਬੋਲਣ ਦਾ ਇਹੋ ਜਿਹੀ ਵੈੜ ਤੇ ਲੋੜ ਨਹੀਂ, ਐਵੇਂ ਆਪਾਂ ਸਪਲਾਈ ਕਰੀ ਜਾਈਏ, ਉਹਦਾ ਕੋਈ ਫਾਇਦਾ ਨਹੀਂ। ਪਸ਼ੂ ਨੇ ਆਪਦਾ ਰੰਗ ਰੂਪ ਤੇ ਆਪਦੀ ਕੁਆਲਿਟੀ ਆਪ ਹੀ ਦਿਖਾਉਣੀ ਆ ਬਾਈ। ਲੇਵਾ ਜਮਾ ਕੰਪੈਕਟ ਰੱਖੂਗੀ ਵੱਛੀ ਬਾਈ। ਦੇਖੋ ਲੇਵੇ ਦਾ ਸਾਈਜ਼ ਦੋਸਤੋ, ਚਾਰ ਹੀ ਥਣ ਆ ਗੁਲਾਬੀ। ਮੁੱਢ ਦੇਖੋ ਵੱਛੀ ਦਾ ਕਿੱਥੋਂ ਸਟਾਰਟ ਹੁੰਦਾ, ਕਿਵੇਂ ਆਏ ਪੂਰਾ ਐ ਵਧੀਆ ਲੇਵਾ ਰੱਖੂ। ਥਣ ਥੁਣ ਪੂਰੇ ਨਿਖੜਵੇਂ ਆ ਬਾਈ, ਐ ਨਹੀਂ ਇਕੱਠੇ ਜੇ ਹੋਣਗੇ। ਬਾਕੀ ਚਾਰੂ ਚੂਰੂ ਵੱਛੀ ਬਹੁਤ ਆ ਬਾਈ। ਬਾਕੀ ਯਾਰ ਆਹ ਚੀਜ਼ ਦੇਖੋ ਵੱਛੀ ਦੀ ਬਾਈ, ਬੋਦੀ ਬੋਦੀ ਤੁਸੀਂ, ਇਹ ਤੋਂ ਹੀ ਬਰੀਡ ਦਾ ਪਸ਼ੂ ਦੇ ਪਤਾ ਲੱਗਦਾ ਹਨਾ। ਬਾਕੀ ਵੱਛੀ ਦਾ ਬਾਈ ਕੱਦ ਕੁੱਦ ਤੇ ਆ ਪਸਲੀਆਂ ਦਾ ਜਿਹਨੂੰ BCS ਕਹਿੰਦੇ ਆ, ਆਹ ਦੇਖੋ ਤੁਸੀਂ ਵੱਛੀ ਦਾ ਕਿੰਨਾ ਵਧੀਆ। ਤੇ ਇਹਦਾ ਜਿਹੜਾ ਬਾਈ ਮੁੱਲ ਦੀ ਗੱਲ ਰਹਿ ਗਈ, ਜਿਹੜੀ ਆਹ ਵੱਛੀ ਆ ਹਨਾ ਬਾਈ, ਇਹਦਾ ਮੁੱਲ ਆ 85,000 ਰੁਪਿਆ। ਅੱਜ ਉਹ ਵੀ ਕੱਚੀ ਕੱਚੀ ਦਾ ਮੁੱਲ ਆ ਬਾਈ, ਜਿੱਦੇ ਤਿਆਰ ਹੋ ਗਈ ਹਨਾ, ਉਹਦੇ ਵੱਛੀ ਦਾ ਆਪਾਂ ਮੁੱਲ ਹੋਰ ਕਰਾਂਗੇ। ਅੱਜ ਜਿਹੜਾ ਕੱਚੀ ਕੱਚੀ ਦਾ ਮੁੱਲ ਆ ਬਈ ਇਹਦਾ 85,000 ਰੁਪਿਆ ਵੱਛੀ ਦਾ। ਬਾਕੀ ਬਾਈ ਚਾਰੂ ਚੂਰੂ ਦੇਖੋ ਤੁਸੀਂ ਕਿੰਨੀ ਆ ਵੱਛੀ। ਤੇ ਇੱਧਰੋਂ ਵੀ ਬਾਈ ਤੁਸੀਂ ਚੈੱਕ ਕਰ ਲਓ। ਬਾਕੀ ਸਾਫ ਸਫਾਈ ਵਾਲੀ ਵੱਛੀ ਆ ਬਾਈ, ਐ ਨਹੀਂ ਕੋਈ ਸਰੀਰ ਤੇ ਗੰਢ ਮਰੋੜੀ ਹੋਊ, ਮੌਕਾ ਹੋਊ, ਇਹੋ ਜਿਹਾ ਕੁਝ ਵੀ ਨਹੀਂ। ਥੋੜਾ ਹੈ ਨਾ ਹੁਣ ਮੱਖੀਆਂ ਤਾਈਓ ਪਸ਼ੂ ਐਂ ਕਰੀ ਜਾਂਦੇ ਆ, ਹੁਣ ਧੂਆਂ ਕਰਦੇ ਆ ਬਸ ਬਾਈ। ਤੇ ਜਿਹੜੀ ਆਹ ਵੈੜ ਆ ਬਾਈ ਦੋ ਦੰਦ ਵੱਛੀ, ਇਹਦਾ ਜਿਹੜਾ ਮੁੱਲ ਆ, ਇਹਦਾ ਮੁੱਲ ਆ 82,000 ਰੁਪਿਆ ਇਹ ਵੱਛੀ ਦਾ। ਬਾਕੀ ਤੁਸੀਂ ਬਾਈ ਲੇਵੇ ਲੂਵੇ ਦੀ ਭਲੀ ਸਾਫ ਸੁਥਰੀ ਵੱਛੀ ਆ ਬਾਈ। ਬਾਕੀ ਸਾਰਾ ਕੁਝ ਤੁਹਾਡੇ ਸਾਹਮਣੇ ਆ, ਪਲੀ ਚੁਲੀ ਦੇਖੋ, ਚਮਕ ਦਮਕ ਹਨਾ, ਹਜੇ ਨਵਾਉਣ ਵਾਲੀਆਂ ਆ। ਉੱਤੇ ਵੇਖ ਲਓ ਮੈਟ ਉਵੇਂ ਹੀ ਪਿਆ ਦੋਸਤੋ ਹਜੇ, ਵੇਖੋ ਆਹ ਤੁਹਾਨੂੰ ਦੀਂਹਦਾ ਹੋਊਗਾ ਤਾਂ। ਐਂ ਨੀ ਬਈ ਨਵਾਈਆਂ ਧਵਾਈਆਂ ਨਹੀਂ, ਤਾਂ ਵੀ ਐਂ ਦੇਖ ਲਓ ਤੁਸੀਂ ਸੱਪ ਵਾਂਗੂ ਚਮਕਦੀ ਆ, ਜਿਵੇਂ ਨਹੀਂ ਸੱਪ ਆਪਦੀ ਕੰਜ ਲਾਹੁੰਦਾ ਹੁੰਦਾ, ਉਦੋਂ ਬਾਅਦ ਚਿਲਕਾਂ ਮਾਰਦਾ, ਉਹ ਗੱਲ ਆ ਬਾਈ ਵੱਛੀ ਦਾ। ਬਾਕੀ ਯਾਰ ਤੁਸੀਂ ਲੇਵਾ ਦੇਖੋ ਦੋਸਤੋ, ਐਂ ਫਿਟਿੰਗ ਵਾਲਾ ਲੇਵਾ ਕਰਮ ਵਾਲੀ ਦਾ, ਭਾਵੇਂ ਸੱਤ ਸੂਏ ਸੂ ਪਏ ਤੇ ਇਹਦਾ ਲੇਵਾ ਨਹੀਂ ਟੁੱਟ ਮਾਰ ਰਹਿਣਾ ਬਈ, ਐਂ ਰਹੂ ਜਮਾਂ ਫਿਟਿੰਗ ਵਾਲਾ। ਬਾਕੀ ਥਣਾਂ ਥੁਣਾਂ ਦਾ ਗੈਪ ਦੇਖੋ, ਕੁਆਲਿਟੀ ਕੁਆਲਿਟੀ ਤੁਹਾਡੇ ਸਾਹਮਣੇ ਆ ਬਾਈ। 80% ਬਰੀਡ ਮੰਨ ਲਓ, 20% ਦੋਸਤੋ ਕ੍ਰਾਸ ਮੰਨ ਕੇ ਆਇਓ ਹਨਾ। ਐਵੇਂ ਮੈਂ ਤੁਹਾਨੂੰ ਕਹਿੰਦਾ 100 ਚੋਂ 100 ਆ, ਉਹ ਤਾਂ ਹੈ ਨਹੀਂ ਬਾਈ, 20% ਕ੍ਰਾਸ ਆ ਵੱਛੀ। ਬਾਕੀ ਸਾਰਾ ਕੁਝ ਅੱਜ ਕੱਲ੍ਹ ਬਈ ਹਰੇਕ ਬਈ ਹਨਾ YouTube ਤੇ ਵੀਡੀਓ ਦਿੰਦਾ, ਸਾਰਿਆਂ ਨੂੰ ਪਤਾ ਹੀ ਹੁੰਦਾ ਬਈ ਕਿਹੜਾ ਪਸ਼ੂ ਨਸਲ 'ਚ ਆ। ਬਾਕੀ ਤੁਹਾਨੂੰ ਉਹ ਦੂਜੀ ਵੱਛੀ ਦਾ ਨਾਲੋਂ ਹਾਈਟ 'ਚ ਪਤਾ ਲੱਗਦਾ, ਉਹ ਗਿੱਠ ਵੱਡੀ ਆ, ਡੇਢ ਗਿੱਠ ਵੀ ਹੋ ਸਕਦੀ ਆ, ਆਪਾਂ ਗਿੱਠ ਕਹਿ ਕੇ ਕਹਿੰਦੇ ਆ। ਤੇ ਉਹਦੀ ਬਰੀਡ ਦਾ ਕੋਈ ਅੰਤ ਨਹੀਂ ਬਾਈ, ਆਹ ਵੱਛੀ ਦੀ ਬਰੀਡ ਬਹੁਤ ਆ। ਵੇਖੋ ਬਾਕੀ ਦੇ ਫੇਸ ਫੂਸ ਤੋਂ ਬਾਹਲੀ ਚੰਗੀ ਆ ਵੱਛੀ ਬਾਈ। ਦੇਖੋ ਦੋਸਤੋ ਕੁਆਲਿਟੀ ਵੱਛੀ ਦੀ। ਬਾਕੀ ਯਾਰ ਇੰਨਾ ਬਾਹਲਾ ਆਪਾਂ ਨੂੰ ਹਨਾ ਨੌਲੇਜ ਨਹੀਂ, ਐਵੇਂ ਕਹੀਏ ਸਾਰੇ ਭਰਾ ਸਿਆਣੇ ਆ ਅੱਜ ਕੱਲ੍ਹ, ਕੋਈ ਵੀ ਹਨਾ ਐ ਨਹੀਂ ਕਮਲਾ, ਹਰੇਕ ਨੂੰ ਅੱਜ ਕੱਲ੍ਹ ਬਰੀਡ ਦਾ ਪਤਾ ਹੀ ਆ ਬਾਈ।
ਸਤਿ ਸ੍ਰੀ ਅਕਾਲ ਬਈ ਸਾਰੇ ਭਰਾਵਾਂ ਨੂੰ। ਆਪਣਾ ਕੰਟੈਕਟ ਨੰਬਰ ਬਈ 98729 57848। ਇੱਕ ਵਾਰ ਫੇਰ ਆਪਾਂ ਦੱਸ ਦਿੰਦੇ ਹਾਂ ਕੰਟੈਕਟ ਨੰਬਰ ਆਪਣਾ 98729 57848 ਬਈ। ਜੇ ਕਿਸੇ ਨੂੰ ਵੀਡੀਓ ਚਾਹੀਦੀ ਆ ਕੱਲੀ ਦੀ ਵੀ ਆਪਾਂ ਬਣਾ ਕੇ ਪਾ ਦਾਂਗੇ। ਤੇ ਬਾਕੀ ਸਾਰੇ ਭਰਾ ਆਪਣੇ ਚੈਨਲ ਨੂੰ ਬਈ ਸਬਸਕ੍ਰਾਈਬ ਤੇ ਸ਼ੇਅਰ ਕਰੋ। ਧੰਨਵਾਦ ਬਈ ਸਾਰਿਆਂ ਦਾ ਵੀਡੀਓ ਦੇਖਣ ਲਈ। ਜਲਦੀ ਕੱਲ੍ਹ ਨੂੰ ਆਪਾਂ ਨਵੀਂ ਵੀਡੀਓ ਲੈ ਕੇ ਹੋਰ ਆਵਾਂਗੇ।